ਪੁਲਿਸ ਤੇ ਗੈਂਗਸਟਰਾਂ ਵਿਚਕਾਰ ਹੋਈ ਮੁੱਠਭੇੜ। ਮੁੱਠਭੇੜ ਦੌਰਾਨ ਦੋ ਜ਼ਖਮੀ ਗੈਂਗਸਟਰਾਂ ਨੂੰ ਪੁਲਿਸ ਨੇ ਕੀਤਾ ਕਾਬੂ। ਕਿਸੇ ਵਾਰਦਾਤ ਨੂੰ ਅੰਜਾਮ ਦੇਣ ਫਰੀਦਕੋਟ ਆਏ ਸੀ ਗੈਂਗਸਟਰ। ਵਿਪਲਪ੍ਰੀਤ ਤੇ ਕਰਨ ਉਰਫ ਆਸ਼ੂ ਵਜੋਂ ਹੋਈ ਗੈਂਗਸਟਰਾਂ ਦੀ ਪਛਾਣ।
ਇੱਦਾਂ ਜੀ, ਇੱਕ ਆਪਾਂ ਤੀਸਰੇ ਮਹੀਨੇ ਇੱਕ ਕੋਤਵਾਲੀ ਥਾਣੇ ਇੱਕ 80 ਨੰਬਰ FIR ਦਰਜ ਕੀਤੀ ਨਾਮਲੂਮ ਵਿਅਕਤੀਆਂ ਦੇ ਅਗੇਂਸਟ 387, 506 IPC ਦੇ ਅੰਡਰ। ਇਹ ਇਹਨਾਂ ਜੀ PSPCL ਦੇ ਸੀਨੀਅਰ ਅਧਿਕਾਰੀ ਆਪਣੇ ਜਿਹੜੇ ਕਿ ਫਰੀਦਕੋਟ ਦੇ ਨਿਵਾਸੀ ਹੈਗੇ ਆ, ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ ਫਿਰੌਤੀ ਮੰਗਣ ਦੀਆਂ। ਉਹ ਫਿਰ ਉਸ ਜਿਹੜੀ FIR ਦਰਜ ਸੀ, ਉਹਦੇ 'ਚ ਅਸੀਂ ਫਿਰ ਤਫਤੀਸ਼ ਕਰ ਰਹੇ ਸੀ, ਜਿਸ ਦੇ ਚੱਲਦੇ ਅਸੀਂ ਇੱਕ ਬੰਦਾ ਕੱਲ੍ਹ ਅਰੈਸਟ ਕੀਤਾ ਤੇ ਉਹਨਾਂ ਦੀ ਅਗਾਂਹ ਫਿਰ ਦੱਸਣ ਤੋਂ ਕਿ ਕਿੱਦਾਂ ਕਿੱਦਾਂ ਇਹਨਾਂ ਨੇ ਕਿੰਨਾ ਕਿੰਨਾ ਨੂੰ ਰਲ ਕੇ ਕੀਤਾ। ਤੇ ਫਿਰ ਅੱਜ ਇੱਕ ਬੰਦਾ ਹੋਰ ਅਸੀਂ ਦਿਨੇ ਅਰੈਸਟ ਕੀਤਾ। ਉਹਨੇ ਫਿਰ ਸਾਨੂੰ ਦੱਸਿਆ ਕਿ ਜਿਹੜੇ ਇਹਨਾਂ ਨੇ ਬੰਦੇ ਜਿਹੜੇ ਜਿਨ੍ਹਾਂ ਦੇ ਹੁਣ ਜਿਹਨਾਂ ਨੇ Encounter 'ਚ ਇਨਵੋਲਵਡ ਸੀ, ਜਿਨ੍ਹਾਂ ਨੇ ਪੁਲਿਸ 'ਤੇ ਫਾਇਰਿੰਗ ਕੀਤੀ, ਇਹਨਾਂ ਨੇ ਅੱਜ ਉਸ ਐਕਸੀਅਨ ਤੇ ਫਾਇਰਿੰਗ ਦੁਬਾਰਾ ਕਰਨੀ ਸੀ। ਤਾਂ ਉਸ ਦੇ ਚੱਲਦੇ ਫਿਰ ਅਸੀਂ ਉਹਨੇ ਸਾਨੂੰ ਦੱਸਿਆ ਕਿ ਇੱਥੇ ਬੰਦੇ ਲੁਕੇ ਛੁਪੇ ਬੈਠੇ ਨੇ। ਤੇ।